ਹਰ ਸੰਗਤ ਜੀਓ, ਇਹ ਜੋ ਕੱਲ੍ਹ ਦਾਸ ਨੇ ਆਪ ਜੀ ਨਾਲ ਲੇਖ ਸਾਂਝਾ ਕੀਤਾ ਸੀ, ਵੀਰ ਅੰਗਰੇਜ਼ ਸਿੰਘ ਜੰਮੂ ਵਾਲੇ, ਜਿਨ੍ਹਾਂ ਦਾ ਜੁਝਾਰ ਦੇ ਵੇਲੇ ਆਜ਼ਮ ਖਾਂ ਦਾ ਜਾਮਾ ਸੀ। ਉਸ ਵੇਲੇ ਉਹਨਾਂ ਨੂੰ ਜਦੋਂ ਸਾਹਿਬਜ਼ਾਦਾ ਜੁਝਾਰ ਸ਼ਹੀਦ ਹੋਇਆ, ਉਸ ਵੇਲੇ ਇਸਨੇ ਵੀਰ ਅੰਗਰੇਜ਼ ਸਿੰਘ ਆਜ਼ਮ ਖਾਂ ਸੀ, ਉਸ ਵੇਲੇ ਉਸਨੇ ਸੀਸ ਨਿਵਾਇਆ ਤੇ ਕੀ ਕਿਹਾ ਕਿ ਇਹ ਇੰਨਾ ਸੋਹਣਾ ਜੋ ਇਹ ਬੱਚਾ ਹੈ, ਮੈਨੂੰ ਇਸ ਤਰ੍ਹਾਂ ਲੱਗਦਾ ਕਿ ਮੇਰਾ ਭਰਾ ਹੈ ਤੇ ਮੇਰਾ ਜੀ ਕਰਦਾ ਇਸ ਨੂੰ ਮੈਂ ਚੱਕ ਕੇ ਆਪਣੀ ਮਾਂ ਦੇ ਕੋਲ ਲੈ ਕੇ ਚਲਾ ਜਾਵਾਂ। ਉਸ ਵੇਲੇ ਉਸਨੇ ਇਸ ਨੂੰ ਪਿਆਰ ਕੀਤਾ ਸੀ ਔਰ ਗੋਬਿੰਦ ਪਾਤਸ਼ਾਹ ਜੀ ਨੂੰ ਉਸਨੇ ਹਾੜਾ ਗੀਤ ਕੱਢਿਆ ਸੀ ਕਿ ਫਿਰ ਉਹ ਗੋਬਿੰਦ ਪਾਤਸ਼ਾਹ ਨੇ ਅੰਗਰੇਜ਼ ਸਿੰਘ ਨੂੰ ਆਪਣਾ ਸਿੱਖ ਬਣਾਇਆ। ਆਓ ਆਪਾਂ ਲਿਖਤ ਲੈ ਕੇ ਚੱਲੀਏ, ਕਿਵੇਂ ਆਜ਼ਮ ਖਾਨ ਤੋਂ ਉਹ ਵੀਰ ਅੰਗਰੇਜ਼ ਸਿੰਘ ਬਣਿਆ। ਜਿਸ ਵੇਲੇ ਜੁਝਾਰ ਜੂਝਿਆ, ਉਸ ਵੇਲੇ ਗੋਬਿੰਦ ਦੇ ਕੋਲ ਇਹ ਜੰਮੂ ਵਾਲੇ ਬਾਕੀ ਰਹਿ ਗਏ ਸੀ 21। ਕਿੰਨੇ ਰਹਿ ਗਏ ਸੀ? 21 ਸੀ। ਦੂਜਾ ਨਜ਼ਰ ਕੋਈ ਨਾ ਆਇਆ। ਫੇਰ ਗੋਬਿੰਦ ਦੀ ਅੰਦਰੋਂ ਨਿਗਾਹ ਟਿਕੀ। ਫੇਰ ਪੁਰਖ ਅਕਾਲ ਨੂੰ ਅਗੰਮੀ ਚਿੱਠੀ ਲਿਖੀ, ਸ਼ਬਦੀ ਸ਼ਬਦ ਸੁਣਾਈਆ। ਜੇ ਤੂੰ ਪ੍ਰੇਮ ਪਿਆਰ ਦੀ ਤਾਰ ਮੈਨੂੰ ਦਿੱਤੀ, ਦੇਵਨਹਾਰ ਤੇਰੀ ਵਡਿਆਈਆ। ਕਿਹਨੇ ਕਿਹਾ? ਗੋਬਿੰਦ ਪਾਤਸ਼ਾਹ ਜੀ ਨੇ ਅਕਾਲ ਪੁਰਖ ਨੂੰ ਕਿਹਾ, ਜਦੋਂ ਸਾਹਿਬਜ਼ਾਦਾ ਜੁਝਾਰ ਸ਼ਹੀਦ ਹੋਇਆ। ਮੈਨੂੰ ਤੇਰੀ ਖੇਲ ਲੱਗੇ ਮਿੱਠੀ, ਮੇਰਾ ਲੈਣਾ ਦੇਣਾ ਪੁਰਖ ਅਕਾਲ ਆਪ ਨਜਿੱਠੀ। ਦੂਸਰ ਲੋੜ ਰਹੇ ਨਾ ਰਾਈਆ, ਝਗੜਾ ਰਹੇ ਨਾ ਪੱਥਰ ਇੱਟੀਂ, ਪਾਹਨ ਰੰਗ ਨਾ ਕੋਈ ਰੰਗਾਈਆ। ਸੱਚਖੰਡ ਕਹੇ, ਇਹ ਜੋ ਸੱਚਖੰਡ ਸੀ, ਇਸਨੇ ਪੂਰੀ ਰਾਤ ਸਿੰਘਾਸਨ ਦੇ ਥੱਲੇ ਬਿਤਾਈ ਵੀਰ ਅੰਗਰੇਜ਼ ਸਿੰਘ ਦੇ ਘਰ। ਇਹ ਲਿਖਤ ਨੇ ਸਬੂਤ ਕਰਕੇ ਦੇਤਾ ਇਸ ਚੀਜ਼ ਨੂੰ ਕਿ ਸੱਚਖੰਡ ਉਸ ਵੀਰ ਅੰਗਰੇਜ਼ ਸਿੰਘ ਦੇ ਘਰ ਹਜ਼ੂਰ ਸ਼ਹਿਨਸ਼ਾਹ ਦੇ ਸਿੰਘਾਸਨ ਦੇ ਥੱਲੇ ਉਹ ਡੇਰਾ ਲਾ ਕੇ ਰੱਖਿਆ ਪੂਰੀ ਰਾਤ। ਸੱਚਖੰਡ ਕਹੇ, ਮੈਂ ਗੜ੍ਹੀ ਚਮਕੌਰ ਵੇਖਿਆ ਨਾਲ ਤਮਾਸ਼, ਜਿਸ ਜੁਝਾਰ ਨੂੰ ਦਿੱਤਾ ਨਹੀਂ ਸੀ ਪਾਣੀ ਗਲਾਸ।
ਪੁੱਠਾ ਦਿੱਤਾ ਪਰਤਾਈਆ, ਉਸ ਅੰਤ ਡਿੱਗਦੇ ਰੱਖੀ ਆਸ। ਜਦੋਂ ਡਿੱਗਾ ਸੀ ਉਹ ਬੱਚਾ ਸਾਹਿਬਜ਼ਾਦਾ ਜੁਝਾਰ, ਡਿੱਗਦੇ ਰੱਖੀ ਆਸ, ਅੱਖ ਗੋਬਿੰਦ ਵੱਲ ਟਿਕਾਈਆ। ਅੱਖ ਦਿੱਤੀ ਸੀ ਗੋਬਿੰਦ ਵੱਲ, ਜਦੋਂ ਸ਼ਹੀਦੀ ਪਾ ਰਿਹਾ ਸੀ ਉਹ ਬੱਚਾ। ਕੀ ਕਿਹਾ ਆਪਣੇ ਬਾਪ ਵੱਲ ਵੇਖ ਕੇ? ਉਸਨੂੰ ਕਿਹਾ ਗੋਬਿੰਦ ਨੂੰ, ਜੇ ਤੂੰ ਪੁਰਖ ਅਕਾਲ ਦਾ ਸੁੱਤ, ਮੈਂ ਵੀ ਤੇਰਾ ਦਾਸ। ਆਪਣੇ ਗੋਬਿੰਦ ਪਾਤਸ਼ਾਹ ਆਪਣੇ ਬਾਪ ਨੂੰ, ਬੱਚੇ ਨੇ ਕਿਹਾ ਕਿ ਜੇ ਤੂੰ ਅਕਾਲ ਪੁਰਖ ਦਾ ਸੁੱਤ ਹੈ ਤਾਂ ਮੈਂ ਵੀ ਤੇਰਾ ਦਾਸ ਹਾਂ। ਜਿਹੜੇ ਮੇਰੇ ਨਾਲ ਚੂਚੇ ਖਾਸ, ਇਹਨੂੰ ਆਪਣੇ ਘਰ ਵਸਾਈਆ। ਮੇਰਾ ਇੱਕ ਦਾ ਇੱਕ ਨਾਲ ਹੋਵੇ ਨਾਤ, ਸਦਾ ਆਪਣਾ ਰੰਗ, ਸਦਾ ਆਪਣਾ ਸੰਗ ਨਿਭਾਈਆ। ਇੱਕ ਦੀ ਜਿਹੜੀ ਹੈ ਉਹ ਗੱਲ ਕਰਤੀ ਬੱਚੇ ਨੇ ਜਾਂਦੇ ਜਾਂਦਿਆਂ। ਅੱਗੇ ਸੱਚੇ ਪਾਤਸ਼ਾਹ ਜੀ ਕਹਿੰਦੇ ਹਨ, ਜਿਸ ਗੁਰਮੁਖ ਦਾ ਨਾਮ ਸੀ ਸਿੰਘ ਗੁਲਾਬ, ਉਹ ਜੁਝਾਰ ਦੇ ਕੋਲ ਆਇਆ ਚਾਈਂ ਚਾਈਆਂ। ਇਹ ਹੈ ਸੰਗਤ ਜੀ ਗੁਲਾਬ ਸਿੰਘ ਉਹੀ ਜਿਸ ਦੀ ਦਾਸ ਨੇ ਕੁਝ ਦਿਨ ਪਹਿਲਾਂ ਲਿਖਤ ਸਾਂਝੀ ਕੀਤੀ ਸੀ। ਸੂਬੇਦਾਰ ਰਾਮ ਸਿੰਘ ਦਾ ਬੇਟਾ ਸੀ, ਉਹਦੀ ਵੀ ਉਮਰ ਵਧਾਈ ਸੱਚੇ ਪਾਤਸ਼ਾਹ ਜੀ ਨੇ। ਕਿ ਜਦੋਂ ਉਹ ਆਇਆ ਗੁਲਾਬ ਸਿੰਘ, ਉਹ ਜੁਝਾਰ ਦੇ ਕੋਲ ਆਇਆ ਚਾਈਂ ਚਾਈਆਂ, ਪ੍ਰੇਮ ਨਾਲ, ਪਹਿਲੇ ਪ੍ਰੇਮ ਨਾਲ ਕੀਤਾ ਅਦਾਬ, ਸੀਸ ਦਿੱਤਾ ਝੁਕਾਈਆ। ਫੇਰ ਸਿਰ ਚੁੱਕ ਕੇ ਪੱਟ ਉੱਤੇ ਰੱਖਿਆ ਆਪ। ਫੇਰ ਸਾਹਿਬਜ਼ਾਦਾ ਜੁਝਾਰ ਦਾ ਜਿਹੜਾ ਸਿਰ ਸੀ, ਉਹ ਚੱਕ ਕੇ ਆਪਣੇ ਪੱਟ ਤੇ ਰੱਖਿਆ। ਕਿਹਨੇ? ਗੁਲਾਬ ਸਿੰਘ ਨੇ। ਗੁਲਾਬ ਸਿੰਘ ਕੌਣ ਸੀ? ਆਪ ਜੀ ਨੂੰ ਪਤਾ ਹੈ, ਮੈਂ ਦੱਸਿਆ ਪਹਿਲੇ ਵੀ ਕਿ ਆਪਣੇ ਸੂਬੇਦਾਰ ਰਾਮ ਸਿੰਘ ਦਾ ਬੇਟਾ। ਉਹ ਆਪਣਾ ਪ੍ਰੇਮ ਬਣਾਈਆ, ਅੰਤਰ ਕੀਤਾ ਤੂੰ ਮੇਰਾ, ਮੈਂ ਤੇਰਾ ਜਾਪ। ਵਾਹ ਸਤਿਗੁਰ ਤੇਰੀ ਬੇਪਰਵਾਹੀਆ। ਸੱਚਖੰਡ ਕੇ ਮੈਂ ਵੇਖਿਆ ਖੇਲ ਅਪਾਰਾ, ਅਪਰੰਪਰ ਦਇਆ ਵਖਾਈਆ।
ਜਿਸ ਨੇ ਚੁੱਕਿਆ ਸਿੰਘ ਜੁਝਾਰਾ, ਆਪਣੀ ਸੇਵ ਕਮਾਈਆ, ਉਸ ਨੂੰ ਲੱਗਾ ਤੀਰ ਕਰਾਰਾ। ਜਿਸ ਨੇ ਗੁਲਾਬ ਸਿੰਘ ਨੇ ਜਦੋਂ ਜੁਝਾਰ ਨੂੰ ਪੱਟ ਤੇ ਉਹਦਾ ਸੀਸ ਰੱਖ ਲਿਆ ਤੇ ਉਸ ਨੂੰ ਵੀ ਪਿੱਛੇ ਤੋਂ ਤੀਰ ਲੱਗਿਆ। ਸੱਚਖੰਡ ਕੀ ਕਹਿੰਦਾ? ਉਸ ਨੂੰ ਲੱਗਾ ਤੀਰ ਕਰਾਰਾ, ਆਰ ਪਾਰ ਲੇਖਾ ਗਿਆ ਮੁਕਾਈਆ। ਉਹ ਤੀਰ ਆਰ ਪਾਰ ਹੋ ਗਿਆ ਉਸ ਤੇ। ਉਹ ਡਿੱਗਾ ਮੂੰਹ ਦੇ ਭਾਰਾ, ਛਾਤੀ ਛਾਤੀ ਨਾਲ ਛੁਹਾਈਆ। ਦੋਨਾਂ ਦੀ ਛਾਤੀਆਂ ਇੱਕ ਦੂਜੇ ਨਾਲ ਮਿਲ ਗਈਆਂ। ਫੇਰ ਗੋਬਿੰਦ ਨੇ ਖੁਸ਼ੀਆਂ ਵਿੱਚ ਬੋਲਿਆ ਪ੍ਰਭੂ ਦਾ ਇੱਕ ਜੈਕਾਰਾ, ਵਾਹ ਵਾਹ ਤੇਰੀ ਬੇਪਰਵਾਹੀਆ। ਜੇ ਕੋਈ ਸਾਡੇ ਵਰਗਾ ਹੁੰਦਾ ਤਾਂ ਧਾਹੀਆਂ ਮਾਰ ਕੇ ਰੋ ਲੈਂਦਾ। ਅੱਜ ਵੀ ਅਸੀਂ ਹਟਦੇ ਨਹੀਂ, ਸਾਡੇ ਘਰ ਕਿਸੇ ਕੋਈ ਵੀਰ ਭੈਣ ਭਰਾ, ਕੋਈ ਮਾਂ ਬਾਪ, ਕਿਸੇ ਦਾ ਕੋਈ ਸਰੀਰ ਪਾਤਸ਼ਾਹ ਜੀ ਚਰਨਾਂ ਦੇ ਵਿੱਚ ਜਦੋਂ ਲੈ ਕੇ ਚਲੇ ਜਾਂਦੇ ਨੇ ਤੇ ਅਸੀਂ ਉਸ ਵੇਲੇ ਇਹ ਨਹੀਂ ਦੇਖਦੇ ਕਿ ਸਾਡੇ ਪਰਮਾਤਮਾ ਨੇ ਸਾਨੂੰ ਕੀ ਕਿਹਾ ਸੀ, ਰੋਣਾ ਜਾਂ ਨਹੀਂ ਰੋਣਾ। ਉਹ ਅਸੀਂ ਫਿਰ ਭੁੱਲ ਜਾਂਦੇ ਹਾਂ, ਕਿਉਂਕਿ ਸਾਡਾ ਪਰਮਾਤਮਾ ਨਾਲ ਪਿਆਰ ਨਹੀਂ ਹੁੰਦਾ, ਉਹ ਜੀਵ ਨਾਲ ਸਾਡਾ ਪਿਆਰ ਜ਼ਿਆਦਾ ਹੁੰਦਾ ਹੈ। ਇਸ ਕਰਕੇ ਪਰਮਾਤਮਾ ਨਾਲੋਂ ਉਹ ਜੀਵ ਦੀ ਸਾਡੀ ਜ਼ਿਆਦਾ ਖਿੱਚ ਹੁੰਦੀ ਹੈ, ਅਸੀਂ ਫਿਰ ਉਹ ਜੀਵ ਨੂੰ ਰੋਂਦੇ ਹਾਂ। ਇੱਥੇ ਗੋਬਿੰਦ ਪਾਤਸ਼ਾਹ ਨੇ ਕੀ ਕਿਹਾ? ਫਿਰ ਗੋਬਿੰਦ ਨੇ ਖੁਸ਼ੀਆਂ ਵਿੱਚ ਬੋਲਿਆ ਪ੍ਰਭੂ ਦਾ ਜੈਕਾਰਾ, ਵਾਹ ਵਾਹ ਤੇਰੀ ਬੇਪਰਵਾਹੀਆ। ਤੇਰੇ ਕੋਲ ਆਵੇ ਗੁਰਮੁਖਾਂ ਨਾਲ ਮਿਲ ਕੇ ਮੇਰਾ ਦੁਲਾਰਾ। ਕੀ ਕਿਹਾ ਅਕਾਲ ਪੁਰਖ ਨੂੰ? ਕਿ ਤੇਰੇ ਕੋਲ ਜਿਹੜਾ ਆ ਰਿਹਾ ਹੈ ਗੁਰਮੁਖਾਂ ਦੇ ਨਾਲ ਮੇਰਾ ਦੁਲਾਰਾ ਆ ਰਿਹਾ ਹੈ। ਸੋਹਣਾ ਰੰਗ ਰੰਗਾਈਆ। ਸੱਚਖੰਡ ਕੇ ਮੈਂ ਉਸ ਵੇਲੇ ਖੁਸ਼ੀਆਂ ਵਿੱਚ ਵਾਹ ਵਾਹ ਕਰਕੇ ਉੱਚੀ ਕੂਕ ਕੂਕ ਪੁਕਾਰਾਂ। ਸੱਚਖੰਡ ਵੀ ਫਿਰ ਉਸ ਵੇਲੇ ਖੁਸ਼ੀਆਂ ਵਿੱਚ ਉੱਚੀ ਉੱਚੀ ਪੁਕਾਰਿਆ। ਕੂਕ ਕੂਕ ਸੁਣਾਈਆ, ਪੁਰਖ ਅਕਾਲ ਤੇਰਾ ਖੇਲ ਨਿਆਰਾ। ਪੁਰਖ ਅਕਾਲ ਤੇਰਾ ਖੇਲ ਨਿਆਰਾ। ਗੋਬਿੰਦ ਤੇਰੀ ਵੱਡ ਵਡਿਆਈਆ। ਓਨੇ ਚਿਰ ਨੂੰ ਇੱਕੀਆਂ ਦੀ ਆ ਗਈ ਵਾਰਾ। ਓਨੇ ਚਿਰ ਨੂੰ ਫਿਰ ਉਹ ਇੱਕੀਆਂ ਦੀ ਵਾਰੀ ਵੀ ਆ ਗਈ। ਗੋਬਿੰਦ ਸੰਦੇਸ਼ਾ ਦਿੱਤਾ ਸੁਣਾਈਆ। ਜੋਤੀ ਜੋਤ ਸਰੂਪ ਹਰ ਰੱਬ ਆਪਣੀ ਕਿਰਪਾ ਕਰ, ਕਰੇ ਖੇਲ ਸੱਚ, ਸੱਚ ਦਾ ਰੰਗ ਇੱਕ ਰੰਗਾਈਆ। ਸੱਚਖੰਡ ਕੇ ਗੋਬਿੰਦ ਖੁਸ਼ੀਆਂ ਦੇ ਵਿੱਚ ਹੱਸਿਆ, ਤਾਲੀ ਦਿੱਤੀ ਵਜਾਈਆ।
ਫੇਰ ਗੁਰਮੁਖਾਂ ਦਾ ਕਰਾਇਆ ਕਮਰ ਕੱਸਿਆ, ਹੁਕਮ ਦਿੱਤਾ ਸੁਣਾਈਆ। ਤਾਲੀ ਮਾਰੀ ਖੁਸ਼ੀਆਂ ਦੇ ਵਿੱਚ। ਫਿਰ ਹੁਕਮ ਦਿੱਤਾ ਜਿਹੜੇ ਪਿੱਛੇ ਰਹਿ ਗਏ ਸੀ, 21 ਸੀ ਜਿਹੜੇ, ਸਿਰਫ ਪੰਜਾਂ ਨੂੰ ਕੋਲ ਰੱਖਿਆ, ਬਾਕੀ ਗੜ੍ਹੀਓਂ ਬਾਹਰ ਕਢਾਈਆ। ਉਹ ਫਿਰ ਪੰਜਾਂ ਨੂੰ ਆਪਣੇ ਕੋਲ ਰੱਖ ਲਿਆ, ਬਾਕੀ ਚਮਕੌਰ ਦੀ ਗੜ੍ਹੀ ਤੋਂ ਬਾਹਰ ਭੇਜ ਤੇ। ਫੇਰ ਜੁਝਾਰ ਦੇ ਕੋਲ, ਸੌਰੀ, ਫੇਰ ਜੁਝਾਰ ਦੇ ਵੱਲ ਤੱਕਿਆ, ਜਿਸ ਦਾ ਮੇਲ ਮਿਲਿਆ ਗੁਰਮੁਖ ਪਿਆਰੇ ਭਾਈਆਂ। ਇੱਕ ਮਿੰਟ ਹਰ ਸੰਗਤ ਜੀ, ਮੇਰੀ ਨਾ ਬ੍ਰਾਈਟਨੈਸ ਥੋੜ੍ਹੀ ਘੱਟ ਹੋ ਗਈ, ਮੈਂ ਮਾਫੀ ਚਾਹਾਂਗਾ ਜੀ। ਅੱਗੇ ਫਿਰ ਕੀ ਕਹਿੰਦੇ ਨੇ ਗੋਬਿੰਦ ਪਾਤਸ਼ਾਹ, ਜਦੋਂ ਉਹਨਾਂ ਨੂੰ ਗੜ੍ਹੀ ਚਮਕੌਰ ਤੋਂ ਉਹ ਪੰਜ ਰੱਖ ਲਏ ਜਿਹੜੇ, ਜਦੋਂ ਤੋਰਨ ਲੱਗੇ ਕੀ ਕਿਹਾ? ਫੇਰ ਅਗਲੀ ਕੀਤੀ ਇੱਛਾ, ਤੁਸੀਂ ਮੇਰੀ ਮੰਨਣੀ ਸਿੱਖਿਆ, ਸਿੱਖ ਹੋ ਕੇ ਸਤਿਗੁਰ ਵਿੱਚ ਸਮਾਈਆ। ਕੀ ਕਿਹਾ? ਇੱਕ ਸਿੱਖ ਹੋ ਕੇ ਕਿਹਦੇ ਚ ਸਮਾ ਜਾਣਾ ਹੈ? ਸਤਿਗੁਰ ਦੇ। ਇਹ ਸਿੱਖ ਦੀ ਪਰਿਭਾਸ਼ਾ ਵੀ ਇਸ ਤਰ੍ਹਾਂ ਦੀ ਹੋਣੀ ਚਾਹੀਦੀ, ਸਿੱਖ ਵੀ ਇਸ ਤਰ੍ਹਾਂ ਦਾ ਹੋਵੇ, ਸਿੱਖ ਵੀ ਇਸ ਤਰ੍ਹਾਂ ਦਾ ਹੋਣਾ ਚਾਹੀਦਾ। ਸਿੱਖ ਹੋ ਕੇ ਸਤਿਗੁਰ ਵਿੱਚ ਸਮਾਈਆ, ਫੇਰ ਤੀਰ ਦੀ ਮੁਖੀ ਨਾਲ ਅਗੰਮੀ ਲੇਖ ਲਿਖਿਆ, ਕਲਮ ਸਿਆਹੀ ਨਾ ਹੱਥ ਉਠਾਈਆ। ਕੋਈ ਕਲਮ ਸਿਆਹੀ ਹੱਥ 'ਚ ਨਹੀਂ ਉਠਾਈ। ਫਿਰ ਨਾ ਉਹ ਲੇਖ ਕਿਸ ਤਰ੍ਹਾਂ ਲਿਖਿਆ? ਉਹ ਤੀਰ ਦੀ ਮੁਖੀ ਨਾਲ ਲੇਖ ਲਿਖਿਆ, ਬਿਨਾਂ ਕਲਮ ਸਿਆਹੀ ਤੋਂ। ਮੇਰੇ ਸੂਰਵੀਰ ਜਨਾਵੇ ਨਿੱਕਿਆ, ਤੈਨੂੰ ਦੇਵਾਂ ਮਾਨ ਵਡਿਆਈਆ। ਸੱਚਖੰਡ ਕਹੇ ਗੋਬਿੰਦ ਨੀ, ਤੀਰ ਨਾਲ ਲਿਖਿਆ ਲੇਖ ਅਪਾਰਾ, ਧੁਰ ਦਾ ਹੁਕਮ ਸੁਣਾਈਆ। ਸੱਚਖੰਡ ਕਹਿੰਦਾ ਕਿ ਗੋਬਿੰਦ ਨੇ ਜਿਹੜਾ ਉਹ ਲੇਖ ਲਿਖਿਆ ਸੀ, ਉਹ ਕੀ ਹੁਕਮ ਹੋਇਆ? ਬੱਚਿਓ, ਜਿਸ ਵੇਲੇ ਆਵਾਂ ਦੁਬਾਰਾ, ਸ਼ਬਦੀ ਧਾਰ ਜੋਤ ਸਮਾਈਆ, ਮੇਲ ਮੇਲਾ ਵਿੱਚ ਸੰਸਾਰਾ, ਸ਼ਹਾਦਤ ਧਰਮ ਵਾਲੀ ਭੁਗਤਾਈਆ। ਕਿ ਬੱਚਿਓ, ਜਿਸ ਵੇਲੇ ਮੈਂ ਦੁਬਾਰਾ ਆਇਆ, ਮੈਂ ਤੁਹਾਨੂੰ ਤੁਹਾਡਾ ਮੇਲ ਮਿਲਾਵਾਂ। ਕਿੱਥੇ? ਮਹਾਤਮਾ ਵਿੱਚ।
ਫਿਰ ਤੁਰਦਾ ਹੋਇਆ ਇਸ਼ਾਰਾ, ਪੁਰਖ ਅਕਾਲ ਦਿੱਤਾ ਦ੍ਰਿੜਾਈਆ। ਬਾਲ ਅਵਸਥਾ ਫੇਰ ਵਿਛੜ ਜਾਣਾ ਤੇਰਾ ਦੁਲਾਰਾ। ਫਿਰ ਇਸ਼ਾਰਾ ਹੋਇਆ ਕਿ ਬਾਲ ਅਵਸਥਾ ਵਿੱਚ ਤੇਰਾ ਫੇਰ ਜਿਹੜਾ ਦੁਲਾਰਾ ਤੇਥੋਂ ਵਿਛੜ ਜਾਊਗਾ। ਆਜੂ ਜਗਤ ਨਾ ਕੋਈ ਵਖਾਈਆ। ਗੋਬਿੰਦ ਕਿਹਾ ਇਹ ਤੇਰਾ ਖੇਲ, ਤੇਰਾ ਸਦਾ ਸਹਾਰਾ। ਦੂਜੀ ਓਟ ਨਾ ਕੋਈ ਤਕਾਈਆ। ਮੈਂ ਸੇਵਕ ਸੇਵਾਦਾਰ ਤੁਮਾਰਾ, ਮੈਂ ਸੇਵਕ ਸੇਵਾਦਾਰ ਤੁਮਾਰਾ। ਪਰ ਅਸੀਂ ਕਹਿੰਦੇ ਹਾਂ, ਸ਼ਬਦ ਫੋਟੋ ਥੱਲੇ ਸੇਵਾਦਾਰ ਲਿਖਿਆ ਸੀ। ਸੇਵਾਦਾਰ ਅਕਾਲ ਪੁਰਖ ਆਪ ਹੈ ਸੱਜਣੋ। ਨਿਤ ਨਵਿਤ ਸੇਵ ਕਮਾਈਆ, ਤੂੰ ਸਾਹਿਬ ਸੁਲਤਾਨ ਸਿਕਦਾਰਾ, ਹੁਕਮੀ ਹੁਕਮ ਚਲਾਈਆ। ਪੁਰਖ ਅਕਾਲ ਕਿਹਾ ਗੋਬਿੰਦ ਤੇਰੀ ਧਾਰ ਅਤੀਤ, ਮੈਂ ਤੇਰੇ ਨਾਲ ਬਦਲਣੀ ਰੀਤ। ਤੇਰੇ ਜੁਝਾਰ ਨੂੰ ਬਖਸ਼ਾਂ ਫੇਰ ਬਣਾ ਕੇ ਸਿੰਘ ਸੁਰਜੀਤ। ਤੇਰੇ ਜੁਝਾਰ ਨੂੰ ਬਖਸ਼ਾਂ ਫੇਰ ਬਣਾ ਕੇ ਸਿੰਘ ਸੁਰਜੀਤ। ਸਿਰ ਆਪਣਾ ਹੱਥ ਟਿਕਾਈਆ। ਫਿਰ ਮੈਂ ਜੁਝਾਰ ਨੂੰ ਕੀ ਬਣਾ ਦਵਾਂਗਾ? ਸਿੰਘ ਸੁਰਜੀਤ। ਫਿਰ ਸਿਰ ਆਪਣਾ ਹੱਥ ਟਿਕਾਈ। ਐਵੇਂ ਨਹੀਂ ਸਿਰ ਤੇ ਹੱਥ ਰੱਖਿਆ ਉਸ ਪਰਮਾਤਮਾ ਨੇ ਮੇਰੇ ਸੋਹਣੇ ਸਾਹਿਬ ਦੇ, ਸੁਰਜੀਤ ਸਿੰਘ ਸੁਰਜੀਤ ਦੇ। ਗੁਲਾਬ ਦਾ ਨਾਂ ਹੋਵੇ ਸਿੰਘ ਰਣਜੀਤ, ਦੋਹਾਂ ਦਾ ਮੇਲਾ ਸਹਿਜ ਸੁਭਾਈਆ। ਉਹੀ ਆਪਣਾ ਜਿਹੜਾ ਰਣਜੀਤ ਸਿੰਘ ਵੀਰ ਸੀ, ਉਹਨਾਂ ਦਾ ਜਿਹੜਾ ਮੇਲਾ ਵੀ ਸਹਿਜ ਸੁਭਾਅ ਫਿਰ ਉਹ ਹੋਇਆ। ਸੋ ਹਰ ਸੰਗਤ ਜੀ, ਮੈਂ ਲਿਖਤ ਨੂੰ ਛੱਡਾਂਗਾ, ਥੋੜ੍ਹੀ ਜਿਹੀ ਅੱਗੇ ਆਪਾਂ ਲਾਸਟ ਲਾਈਨਾਂ ਪੜ੍ਹਾਂਗੇ। ਜਦੋਂ ਅੰਗਰੇਜ਼ ਸਿੰਘ ਵੀਰ ਦੀ ਵਾਰੀ ਆ ਗਈ, ਆ ਜਾ ਹੁਣ ਅੱਗੇ ਆ ਜਾ। ਕੀ ਕਿਹਾ ਸਾਹਿਬ ਸੁਲਤਾਨ ਨੇ? ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਕਰੀ ਖੇਲ ਸਾਚਾ ਹਰ ਸੱਚ ਦੀ ਕਰਨੀ ਕਾਰ ਕਮਾਈਆ। ਸਤਿਗੁਰ ਸ਼ਬਦ ਕਹੇ ਅੰਗਰੇਜ਼ ਸਿੰਘ ਜਰਾ ਅੱਗੇ ਆ। ਅੰਗਰੇਜ਼ ਸਿੰਘ ਹੁਣ ਤੂੰ ਅੱਗੇ ਆ। ਤੇਰਾ ਲੇਖਾ ਦਿਆਂ ਦ੍ਰਿੜਾਈਆ। ਤੇਰਾ ਲੇਖਾ ਦੱਸਾਂ ਹੁਣ।
ਜਿਸ ਵੇਲੇ ਜੁਝਾਰ ਸ਼ਹੀਦੀ ਗਿਆ ਸੀ ਪਾ, ਧੜ ਜ਼ਿਮੀਂ ਉੱਤੇ ਟਿਕਾਈ ਆ। ਜਦੋਂ ਸਾਹਿਬਜ਼ਾਦਾ ਜੁਝਾਰ ਸ਼ਹੀਦੀ ਪਾ ਗਿਆ, ਮਤਲਬ ਜਦੋਂ ਉਹ ਜ਼ਮੀਨ ਤੇ ਗਿਰਿਆ, ਉਸ ਵੇਲੇ ਕੀ ਦੱਸਿਆ ਅੰਗਰੇਜ਼ ਸਿੰਘ, ਤੂੰ ਕੌਣ ਸੀ? ਤੇਰਾ ਨਾਂ ਸੀ ਆਜ਼ਮ ਖਾਂ। ਆਜ਼ਮ ਖਾਂ ਸੀ। ਤੂੰ ਰੋ ਰੋ ਕੇ ਮਾਰੀ ਸੀ ਧਾਂ, ਖੁਦਾ ਤੇਰੀ ਬੇਪਰਵਾਹੀ ਆ। ਕਿੱਡਾ ਸੋਹਣਾ ਸੂਰਬੀਰ ਮੇਰੇ ਭਰਾ ਵਰਗਾ। ਜਿਹੜਾ ਉਹ ਆਜ਼ਮ ਖਾਂ ਸੀ, ਉਸਨੇ ਧਾਂ ਮਾਰੀ, ਉਹ ਰੋਇਆ ਸੀ ਜੁਝਾਰ ਨੂੰ ਵੇਖ ਕੇ, ਕਹਿੰਦਾ ਕਿੰਨਾ ਸੋਹਣਾ ਹੈ ਇਹ, ਤਾਂ ਮੈਨੂੰ ਇੰਜ ਲੱਗਦਾ ਮੇਰੇ ਭਰਾ ਵਰਗਾ ਮੇਰਾ ਭਰਾ ਆ। ਕਿੱਡਾ ਸੋਹਣਾ ਸੂਰਬੀਰ ਮੇਰੇ ਭਰਾ ਵਰਗਾ ਭਰਾ, ਜਿਸ ਦੀ ਹੋਈ ਜਗਤ ਜੁਦਾਈ ਆ। ਮੇਰਾ ਜੀ ਕਰਦਾ ਇਸ ਨੂੰ ਚੁੱਕ ਕੇ ਲੈ ਜਾਵਾਂ ਕੋਲ ਆਪਣੀ ਮਾਂ। ਕਹਿੰਦਾ ਮੇਰਾ ਜੀ ਕਰਦਾ ਹੈ ਕਿ ਇਸ ਬੱਚੇ ਨੂੰ ਚੁੱਕ ਕੇ ਆਪਣੀ ਮਾਂ ਕੋਲ ਲੈ ਜਾਵਾਂ। ਗੋਦੀ ਉਸ ਦੀ ਦਿਆਂ ਟਿਕਾਈ ਆ। ਮੈਂ ਆਪਣੀ ਮਾਂ ਦੀ ਗੋਦੀ ਜਾ ਕੇ ਟਿਕਾ ਦੇਵਾਂ। ਫੇਰ ਸਿਰ ਤੋਂ ਕੁੱਲਾ ਦਿੱਤਾ ਲਾਹ, ਜ਼ਿਮੀਂ ਉੱਤੇ ਪਟਕਾਈ ਆ। ਕੁੱਲਾ, ਕਿਉਂਕਿ ਉਹ ਆਜ਼ਮ ਖਾਂ ਮੁਸਲਮਾਨ ਸੀ, ਉਹਦੇ ਸਿਰ ਤੇ ਕੁੱਲਾ ਸੀ, ਮੁਸਲਮਾਨ ਜਿਹੜੇ ਕੁੱਲਾ ਉੱਪਰ ਪਾ ਕੇ ਰੱਖਦੇ ਆ, ਉਹਨੇ ਥੱਲੇ ਜ਼ਮੀਨ ਤੇ ਪਟਕਾ ਕੇ ਮਾਰਿਆ। ਫੇਰ ਦੋਵੇਂ ਹੱਥ ਜੋੜ ਕੇ ਮੰਗੀ ਦੁਆ, ਨੇਤਰ ਨੈਣਾਂ ਨੀਰ ਵਹਾਈ ਆ। ਫੇਰ ਦੋਵੇਂ ਹੱਥ ਜੋੜ ਕੇ ਅੱਖਾਂ ਚੋਂ ਹੰਝੂ ਕੱਢ ਕੇ ਉਸਨੇ ਫਿਰ ਬੇਨਤੀ ਕੀਤੀ, ਦੁਆ ਮੰਗੀ। ਕੀ ਕਿਹਾ? ਮੇਰੇ ਮਾਲਕ ਖਾਲਕ ਪ੍ਰਿਤਪਾਲਕ, ਜੇ ਤੂੰ ਸੱਚਾ ਤੇ ਮੈਨੂੰ ਕਬਰਾਂ ਤੋਂ ਪਰਾਂ ਲਈ ਮਿਲਾ। ਇਹ ਬੇਨਤੀ ਕੀਤੀ, ਪਰਮਾਤਮਾ ਜੇ ਤੂੰ ਸੱਚਾ ਹੈ, ਅਕਾਲ ਪੁਰਖ ਨੂੰ ਬੇਨਤੀ ਕੀਤੀ ਉਸਨੇ, ਤੇ ਮੈਨੂੰ ਇਸ ਕਬਰਾਂ ਤੋਂ ਬਾਹਰ ਤੋਂ ਮੈਨੂੰ ਆ ਕੇ ਮਿਲਾ ਲਵੀਂ। ਮਿਲਾਇਆ ਕਿਹਨੇ ਹੈ? ਜਿਹਦੇ ਅਗਾੜੀ ਬੇਨਤੀ ਕੀਤੀ ਅਕਾਲ ਪੁਰਖ ਅੱਗੇ। ਮਕਬਰਿਆਂ ਵਿੱਚ ਆਸਣ ਕਦੇ ਨਾ ਲਾਈ ਆ। ਮੁਸਲਮਾਨ ਸੀ ਨਾ, ਕੀ ਕਿਹਾ? ਮਕਬਰਿਆਂ ਵਿੱਚ ਕਦੇ ਮੈਂ ਆਸਣ ਨਾ ਲਾਵਾਂ, ਤੂੰ ਮੈਨੂੰ ਸਿੱਧਾ ਆ ਕੇ ਮਿਲ ਲਈਂ ਪਰਮਾਤਮਾ। ਗੋਬਿੰਦ ਨੇ ਝੱਟ ਨਿਗਾਹ ਲਈ ਉਠਾ, ਸੈਂਤ ਹੱਥ ਨਾ ਨਾਲ ਕਰਾਈ ਆ। ਜਿਸ ਵੇਲੇ ਆਇਆ ਤੇ ਜ਼ਰੂਰ ਲਵਾਂਗਾ ਮਿਲਾ।
ਜੇ ਇਸ ਵੇਲੇ ਆਇਆ ਤੇ ਜ਼ਰੂਰ ਲਵਾਂਗਾ ਮਿਲਾ, ਮੁਹੰਮਦ ਦੀ ਸ਼ਰ੍ਹਾ ਵਿੱਚੋਂ ਬਾਹਰ ਆਪਣੇ ਨਾਲ ਰਖਾਈਆ। ਮੁਹੰਮਦ ਦੀ ਸ਼ਰ੍ਹਾ ਦੇ ਵਿੱਚੋਂ ਮੈਂ ਤੈਨੂੰ ਬਾਹਰ ਕੱਢ ਲਾਂਗਾ। ਤੈਨੂੰ ਬੱਚਿਆਂ ਵਾਂਗ ਗੋਦੀ ਲਵਾਂਗਾ ਵਹਾ, ਸਿਰ ਆਪਣਾ ਹੱਥ ਟਿਕਾਈਆ। ਤੈਨੂੰ ਆਪਣਾ ਬੱਚਾ ਬਣਾ ਕੇ ਆਪਣੀ ਗੋਦੀ ਵਿੱਚ ਮੈਂ ਤੈਨੂੰ ਵਹਾ ਲਵਾਂਗਾ। ਜ਼ਰੂਰ ਇਹਨਾਂ ਦੀ, ਜ਼ਰੂਰ ਇਹਨਾਂ ਦੀ ਜ਼ਿੰਦਗੀ ਦਾ ਲੇਖਾ ਤੇਰੀ ਝੋਲੀ ਦੇਵਾਂਗਾ ਪਾ, ਤੇਰੇ ਗ੍ਰਹਿ ਵਜੇ ਵਧਾਈਆ। ਤੇਰੇ ਘਰ ਇਹ ਵਧਾਈ ਵਜੇਗੀ। ਉਹ ਵੱਜੀ ਉਸ ਦਿਨ ਸੋਹਣਿਓ ਸੱਜਣੋ 14 ਪੋਹ ਨੂੰ। ਇਸੇ ਕਰਕੇ ਸਭ ਦਾ ਮੇਲ ਲਿਆ ਮਿਲਾ, ਸਤਿਗੁਰ ਸ਼ਬਦ ਅਭੁੱਲ ਭੁੱਲ ਕਦੇ ਨਾ ਜਾਈਆ। ਉਸ ਵੇਲੇ ਦੀ ਸ਼ਹਾਦਤ ਪਿਆਰ ਵਿੱਚ ਭੁਗਤਾਵੇ ਜਰਨੈਲ ਸਿੰਘ ਗਵਾਹ। ਜਰਨੈਲ ਸਿੰਘ ਨੂੰ ਗਵਾਹ ਬਣਾਇਆ ਸੀਗਾ। ਜਿਸ ਗੋਬਿੰਦ ਨੂੰ ਊਚ ਦਾ ਪੀਰ ਬਣਾ ਕੇ ਆਪਣੇ ਕੰਧ ਲਿਆ ਉਠਾਈਆ। ਇਹ ਹੁਣ ਜਰਨੈਲ ਸਿੰਘ ਕੌਣ ਆ ਗਿਆ ਵਿੱਚ? ਜਦੋਂ ਗੋਬਿੰਦ ਪਾਤਸ਼ਾਹ ਨੂੰ ਊਚ ਦਾ ਪੀਰ ਬਣਾਇਆ ਸੀ, ਕੰਧੇ ਤੇ ਚੁੱਕਿਆ ਸੀ, ਉਹ ਜਰਨੈਲ ਸਿੰਘ ਗਵਾਹੀ ਉਸ ਨੂੰ ਗਵਾਹ ਬਣਿਆ। ਜਿਸ ਗੋਬਿੰਦ ਨੂੰ ਊਚ ਦਾ ਪੀਰ ਬਣਾ ਕੇ ਆਪਣੇ ਕੰਧ ਲਿਆ ਉਠਾਈਆ, ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ, nehkalank ਨਰੈਣ ਨਰ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਜੋ ਚਾਹੇ ਸੋ ਕਰੇ ਵਿੱਚ ਜਹਾਨ। ਕੌਣ? ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਜੋ ਚਾਹੇ ਉਹ ਉਹਦੀ ਮਰਜ਼ੀ ਆ, ਸੋ ਕਰੇ ਵਿੱਚ ਜਹਾਨ। ਕਰਨ ਹਾਰਾ ਆਦਿ ਅੰਤ ਦਾ ਮਾਲਕ ਇੱਕ ਅਖਵਾਈਆ। ਸੋ ਹਰ ਸੰਗਤ ਜੀ, ਲੇਖ ਇਹ ਲੰਬਾ ਸੀ, ਵਿੱਚ ਪਿਆ। ਸੋ ਇਸ ਤਰ੍ਹਾਂ ਦਾ ਲੇਖ ਵੀਰ ਅੰਗਰੇਜ਼ ਸਿੰਘ ਜੀ ਦਾ ਜਿਹੜਾ ਬਣਿਆ, ਔਰ ਇਸੇ ਤਰ੍ਹਾਂ ਵੀਰ ਰਣਜੀਤ ਸਿੰਘ ਦਾ ਵੀ ਬਣਿਆ, ਜਿਹੜਾ ਉਸ ਵੇਲੇ ਗੁਲਾਬ ਸਿੰਘ ਸੀ, ਹੁਣ ਰਣਜੀਤ ਸਿੰਘ ਬਣਿਆ। ਇਸੇ ਤਰ੍ਹਾਂ ਪੰਜ ਮਾਝੇ ਦੇ, ਪੰਜ ਦੁਆਬੇ ਦੇ, ਪੰਜ ਮਲਵਈਏ, ਪੰਜ ਮਾਲਵੇ ਦੇ, ਉਹ ਕਿਸ ਤਰ੍ਹਾਂ ਜਾ ਕੇ ਉਸ ਵੇਲੇ ਸ਼ਹੀਦ ਹੋਏ ਤਾਂ ਮੇਰੇ ਸਾਹਿਬ ਸੁਲਤਾਨ ਨੇ ਘਰ ਜਾ ਕੇ ਇਕੱਠੇ ਕੀਤੇ। ਵਾਅਦਾ ਕੀਤਾ ਸੀ। ਕਿਹਦੇ ਨਾਲ ਵਾਅਦਾ ਕੀਤਾ ਸੀ? ਆਜ਼ਮ ਖਾਨ ਨਾਲ, ਜਿਹੜਾ ਅੰਗਰੇਜ਼ ਸਿੰਘ ਸੀ, ਤੇਰੇ ਗ੍ਰਹਿ, ਤੇਰੇ ਘਰ ਵਧਾਈ ਵਜੇਗੀ। ਤਾਂ ਉਹ ਵਧਾਈ ਉਹਦੇ ਘਰ ਵੱਜੀ ਤਾਂ ਸੱਚਖੰਡ ਪੂਰੀ ਰਾਤ ਉੱਥੇ ਰਿਹਾ। ਔਰ ਗਵਾਹੀ ਕੌਣ ਬਣਾਇਆ? ਜਰਨੈਲ ਸਿੰਘ, ਜਿਹੜਾ ਊਚ ਦਾ ਪੀਰ ਗੋਬਿੰਦ ਪਾਤਸ਼ਾਹ ਨੇ ਜਦੋਂ ਬਣਾਇਆ, ਕੰਧੇ ਤੇ ਚੁੱਕਿਆ।
ਸੋ ਉਸ ਸਾਹਿਬ ਦਾ, ਸੁਲਤਾਨ ਦਾ ਲੱਖ ਲੱਖ ਕੋਟਨ ਕੋਟ ਧੰਨਵਾਦ ਆਪਾਂ ਕਰਦੇ ਹਾਂ ਕਿ ਉਸਨੇ ਸਾਨੂੰ ਆ ਕੇ ਮਿਲਿਆ, ਆਪਣੇ ਚਰਨਾਂ ਦੇ ਨਾਲ ਰੱਖਿਆ ਔਰ ਇਸੇ ਤਰ੍ਹਾਂ ਆਪਣੇ ਚਰਨਾਂ ਦੀ ਛੋਹ ਹਮੇਸ਼ਾ ਸਾਰੀ ਹਰ ਸੰਗਤ ਨੂੰ ਦਿੰਦਾ ਰਹੇ ਔਰ ਇੱਕ ਸਾਰੀ ਸੰਗਤ ਨਾਲ ਆਪਣਾ ਜਿਹੜਾ ਪਿਆਰ ਆ, ਸਾਰੀ ਸੰਗਤ ਬਣਾਈ ਰੱਖੇ। ਸੋ ਮੈਂ ਮਾਫੀ ਚਾਹਾਂਗਾ, ਕੋਈ ਸ਼ਬਦ ਅੱਗੇ ਪਿੱਛੇ ਬੋਲਿਆ ਗਿਆ ਹੋਵੇ, ਸਾਰੀ ਹਰ ਸੰਗਤ ਵੀ ਮਾਫ ਕਰੇ, ਮੇਰਾ ਸਾਹਿਬ ਸੁਲਤਾਨ ਵੀ ਮਾਫ ਕਰੇ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।